ਇਹ ਜੋ ਡਬਲ ਕੋਟ ਸਟੱਡ ਸਕਰੀਨ ਤੇ ਤੁਸੀਂ ਡੌਗ ਦੇਖ ਰਹੇ ਹੋ, ਇਹਦਾ ਨਾਮ ਹੈ ਗਰੂੜਾ। ਬਹੁਤ ਚੰਗੀ ਬਲੱਡ ਲਾਈਨ ਦਾ ਡੌਗ ਹੈ। ਟੈਂਗੋ ਦਾ ਸੱਜਣੋ ਇਹ ਬੱਚਾ ਏ ਤੇ ਵਰਲਡ ਚੈਂਪੀਅਨ ਦਾ ਪੋਤਾ ਏ। ਦੋ ਵਾਰ ਇਹਦਾ ਜਿਹੜਾ ਦਾਦਾ ਸੀ, ਦੋ ਵਾਰ ਵਰਲਡ ਚੈਂਪੀਅਨ ਬਣਿਆ ਤੇ ਬਹੁਤ ਜ਼ਿਆਦਾ ਟੌਪ ਦੀ ਬਲੱਡ ਲਾਈਨ ਆ। ਬਹੁਤ ਸਾਰੇ ਸੱਜਣਾਂ ਦੇ ਮੈਨੂੰ ਪਰਸਨਲੀ ਮੈਸੇਜ ਤੇ ਫੋਨ ਆਉਂਦੇ ਵੀ ਡਬਲ ਕੋਟ ਦਾ ਸਟੱਡ ਹੋਵੇ ਤਾਂ ਦੱਸਿਓ। ਆਹ ਬਾਈ ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਗੁਰਪ੍ਰੀਤ ਹੋਣਾ ਨੇ ਕਰਤਾ ਇਹ ਡਬਲ ਕੋਟ ਆਪਣਾ ਲਾਂਚ। ਜੇ ਕਿਸੇ ਵੀਰ ਨੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਨਾਲ ਕਰਿਓ ਕੰਟੈਕਟ। ਤੇ ਬਾਈ ਕਹਿੰਦਾ ਬੱਚੇ ਵੀ ਹੁੰਦੇ ਆ, ਵੀ ਚੰਗੇ ਬੱਚੇ ਲੈਣੇ ਆ ਤਾਂ ਬਾਈ ਨਾਲ ਕੰਟੈਕਟ ਕਰਿਓ ਤੇ ਚੰਗੇ ਰੇਟ ਦੇ ਹੁੰਦੇ ਆ ਬਾਈ ਕੋਲੇ। ਤੇ ਵੀਡੀਓ ਦੇ ਵਿੱਚ ਤੁਹਾਨੂੰ ਗੱਲਬਾਤ ਕਰਾਉਣੇ ਆ। ਆਜੋ ਸੱਜਣੋ, ਕਰਦੇ ਆ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਪਹੁੰਚਿਆ ਗਦਾਰਾ, ਜ਼ਿਲ੍ਹਾ ਫਰੀਦਕੋਟ, ਬਾਈ ਗੁਰਪ੍ਰੀਤ ਦੇ ਫਾਰਮ ਤੇ। ਅੱਜ ਬਾਈ ਦਾ ਤੁਹਾਨੂੰ ਸਟੱਡ ਦਿਖਾਵਾਂਗੇ ਜਰਮਨ ਸ਼ੈਪਰਡ। ਬਾਈ ਕੀ ਹਾਲ ਆ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆਪਣੇ ਘਰੇ ਪਹੁੰਚਣ ਤੇ।
ਠੀਕ ਹੈ ਜੀ, ਧੰਨਵਾਦ ਬਾਈ ਜੀ। ਤੇ ਬਾਈ ਜੀ, ਜਰਮਨ ਸ਼ੈਪਰਡ ਦਾ ਆਪਾਂ ਨੂੰ ਕੰਮ ਕਰਦੇ ਨੂੰ ਕਿੰਨਾ ਚਿਰ ਹੋ ਗਿਆ?
ਆਪਾਂ ਨੂੰ ਚਾਰ ਪੰਜ ਸਾਲ ਹੋ ਗਏ ਜੀ।
ਅੱਛਾ ਜੀ ਬਾਈ।
ਹਾਂਜੀ, ਸ਼ੌਂਕ ਤਾਂ ਸ਼ੁਰੂ ਤੋਂ ਹੀ, ਹੁਣ ਜਾਣੀ ਚੰਗੀ ਬਰੀਡ ਤੇ ਆਪਾਂ ਹੁਣ ਕੰਮ ਕਰਨ ਲੱਗੇ ਹਾਂ ਜੀ।
ਅੱਛਾ, ਵੀ ਜਾਣੀ ਕਿ ਵੀ ਹੁਣ ਜਿਹੜੀ ਬਰੀਡ ਤੇ ਕੰਮ ਜਾਣੀ ਕਿ ਹੁਣ ਕਰਦੇ ਆ, ਪਹਿਲਾਂ ਜਿੱਦਾਂ ਵੀ ਆਪਾਂ ਉਦਾਂ ਰੱਖਦੇ
ਹਾਂਜੀ, ਜਿਵੇਂ ਪਹਿਲਾਂ ਆਪਾਂ ਨਾਰਮਲ ਰੱਖਦੇ। ਹਾਂਜੀ
ਜੀ ਬਾਈ। ਜਿਹੜਾ ਬਾਈ ਆਪਣੇ ਕੋਲ ਸਟੱਡ ਆ ਇਹ, ਇਹਦੀ ਬਾਈ ਬਲੱਡ ਲਾਈਨ ਕੀ ਆ?
ਹਾਂਜੀ, ਇਹਦੀ ਮਦਰ ਹੈਗੀ ਜੀ ਫਰੰਟ ਲਾਈਨ ਲੈਕਸੀ ਮਨੋਜ ਦੱਤਾ ਦੀ ਬਰੀਡਿੰਗ ਦੀ ਆ ਜੀ।
ਜੀ।
ਤੇ ਆਪਣਾ ਅਨੂਪ ਘਾੜ ਹੈ ਜੀ ਰਾਜਸਥਾਨ ਚ।
ਹਾਂਜੀ ਬਾਈ।
ਤੇ ਫਾਦਰ ਇਹਦਾ ਜੀ ਟੈਂਗੋ ਆ।
ਟੈਂਗੋ ਕਾਫੀ ਨਾਮ ਸੁਣਿਆ ਜੀ ਮੈਂ ਜਰਮਨ ਸ਼ੈਪਰਡ। ਹਾਂਜੀ।
ਇਹਦਾ ਦਾਦਾ ਉਸ਼ਰਾ ਜੀ।
ਅੱਛਾ ਜੀ।
ਹਾਂਜੀ, ਵਰਲਡ ਚੈਂਪੀਅਨ ਦੋ ਵਾਰੀ ਬਣਿਆ ਜੀ।
ਜੀ, ਵਰਲਡ ਚੈਂਪੀਅਨ ਦਾ ਪੋਤਾ ਹੈ।
ਪੋਤਾ ਜੀ।
ਠੀਕ ਆ ਜੀ, ਬਹੁਤ ਵੱਡੀ ਗੱਲ ਆ ਵੀ ਵਰਲਡ ਚੈਂਪੀਅਨ ਦਾ ਪੋਤਾ ਬਾਈ ਇਹ। ਹਾਂਜੀ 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 ਹਾਂਜੀ। ਤੇ ਬਾਈ ਇਹਦੀ ਸਟੱਡ ਸਰਵਿਸ ਜੇ ਕੋਈ ਜਿੱਦਾਂ ਵੀ ਦੇ ਰਹੇ ਹੋ ਤੁਸੀਂ?
ਹਾਂਜੀ, ਇਹ ਇਹਦੀ ਏਜ ਦੋ ਸਾਲ ਦੀ ਹੋ ਗਈ ਜੀ।
ਜੀ ਜੀ।
ਤੇ ਬੱਚੇ ਆ ਚੁੱਕੇ ਜੀ ਇਹਦੇ।
ਅੱਛਾ, ਬੱਚੇ ਵੀ ਆ ਗਏ ਨੇ?
ਹਾਂਜੀ, ਬੱਚੇ ਆ ਗਏ ਜੀ।
ਅੱਛਾ ਅੱਛਾ ਅੱਛਾ।
ਬਹੁਤ ਸੋਹਣਾ ਰਿਜ਼ਲਟ ਪਾਉਂਦਾ, ਲੌਂਗ ਕੋਟ ਬੱਚੇ ਆਉਂਦੇ ਜੀ।
ਅੱਛਾ, ਲੌਂਗ ਕੋਟ ਆਉਂਦੇ ਆ।
ਹਾਂਜੀ ਹਾਂਜੀ।
ਵੀ ਜਿਹੜੇ ਜਿੱਦਾਂ ਵੀ ਦਰਸ਼ਕ ਤੁਹਾਨੂੰ ਦੱਸਦਾ ਵੀ ਲੌਂਗ ਕੋਟ ਦੀ ਜਿਵੇਂ ਆਪਣੇ ਨਾ ਜਿੱਦਾਂ ਵੀ ਸਾਨੂੰ ਵੀ ਪਰਸਨਲੀ ਫੋਨ ਹੁੰਦਾ ਵੀ ਡਿਮਾਂਡ ਬੜੀ ਆ।
ਹਾਂਜੀ ਹਾਂਜੀ।
ਵੀ ਇਹ ਲੌਂਗ ਕੋਟ ਭੋਲੂ ਜੇ ਗੋਲੂ ਮੋਲੂ ਜੇ ਸੋਹਣੇ ਲੱਗਦੇ ਆ ਨਾ ਇਹ। ਹਾਂ। ਤੇ ਬਾਈ ਕਿੰਨੇ ਕੁ ਰਿਜ਼ਲਟ ਆ ਗਏ ਨੇ ਹੁਣ ਤੱਕ?
ਇਹਦੇ ਪੰਜ ਕੁ ਰਿਜ਼ਲਟ ਆ ਗਏ ਜੀ।
ਅੱਛਾ, ਵੀ ਲਿਮਟਿਡ ਦੀ ਆਪਾਂ ਬਰੀਡਿੰਗ ਕਰਦੇ ਆ।
ਹਾਂਜੀ, ਲਿਮਟਿਡ ਜੀ ਕਰਦੇ
ਜੀ। ਬਾਈ ਜੇ ਕਿਸੇ ਨੇ ਮੀਟਿੰਗ ਕਰਾਉਣੀ ਹੋਵੇ ਵੀ ਕੀ ਇਹਦੀ ਮੀਟਿੰਗ ਫੀਸ ਆ ਬਾਈ?
ਇਹਦੀ ਪੰਦਰਾਂ ਹਜ਼ਾਰ ਰੁਪਏ ਜੀ।
ਪੰਦਰਾਂ ਹਜ਼ਾਰ ਸੱਜਣੋ ਵੀ ਨੋਟ ਕਰ ਲਓ, ਬਾਈ ਦਾ ਆਪਾਂ ਸਕਰੀਨ ਤੇ ਨੰਬਰ ਦੇ ਦੇਣਾ ਏ। ਜੇ ਕਿਸੇ ਨੇ ਇਹਦੀ ਮੀਟਿੰਗ ਕਰਵਾਉਣੀ ਆ, ਪੰਦਰਾਂ ਹਜ਼ਾਰ ਦੀ ਫੀਸ ਆ। ਤੇ ਪੋਤਾ ਤੁਹਾਨੂੰ ਦੱਸ ਹੀ ਦਿੱਤਾ ਬਾਈ ਨੇ, ਜਿਹੜੇ ਬੰਦੇ ਜਰਮਨ ਸ਼ੈਪਰਡ ਬਾਰੇ ਜਾਣਦੇ ਆ ਵੀ ਇਹ ਵਰਲਡ ਚੈਂਪੀਅਨ ਦਾ, ਇਹ ਵੀ ਵੱਡੀ ਗੱਲ ਹੀ ਹੋ ਜਾਂਦੀ ਆ। ਤੇ ਬਾਈ ਹੋਰ ਵੀ ਜਾਨਵਰ ਰੱਖਿਆ ਆਪਣੇ ਕੋਲੇ?
ਹਾਂਜੀ, ਆਪਣੇ ਕੋਲ ਦੋ ਫੀਮੇਲ ਆ ਜੀ।
ਅੱਛਾ, ਜਰਮਨ ਦੀਆਂ ਦੋ ਫੀਮੇਲ ਆ।
ਦੋ ਫੀਮੇਲ ਆ।
ਵੀ ਇਹ ਉਹ ਵੀ ਲੌਂਗ ਕੋਟ ਹੀ ਆ ਬਾਈ?
ਉਹ ਲੌਂਗ ਕੋਟ ਆ ਜੀ, ਉਹ ਤਿੱਬਤ ਦੀਆਂ ਬੱਚੀਆਂ ਜੀ।
ਤਿੱਬਤ ਕਾਫੀ ਨਾਮ ਸੁਣਿਆ ਮੈਂ ਜਰਮਨ ਸ਼ੈਪਰਡ ਵਾਲੇ ਹਨਾ, ਜਾਣਦੇ ਆ।
ਹਾਂਜੀ।
ਵੀ ਲੌਂਗ ਕੋਟ 'ਚ ਕੰਮ ਕਰਦੇ ਆਪਾਂ?
ਹਾਂਜੀ, ਲੌਂਗ ਕੋਟ 'ਚ ਜੀ।
ਵੀ ਜੇ ਕਿਸੇ ਬੰਦੇ ਨੂੰ ਲੌਂਗ ਕੋਟ ਜਿੱਦਾਂ ਵੀ ਟ੍ਰੈਂਡ 'ਚ ਹੁਣ ਜਿਹੜੇ ਜਰਮਨ ਸ਼ੈਪਰਡ ਦੇ ਲੌਂਗ ਕੋਟ ਡੋਗ ਆ, ਵੀ ਲੌਂਗ ਕੋਟ ਦੇ ਵਿੱਚ ਹੀ ਬਾਈ ਕੰਮ ਕਰਦਾ ਇਹ। ਜੇ ਕਿਸੇ ਨੇ ਮੀਟਿੰਗ ਕਰਾਉਣੀ ਆ, ਜੇ ਬੱਚੇ ਬੁੱਚੇ ਵੀ ਜਿਵੇਂ ਘਰੇ ਹੁੰਦੇ ਆ ਵੀ ਉਹ ਵੀ ਫਿਰ ਲੈਣ ਦੇਣ ਦਾ ਕਰ ਲੈਂਦੇ?
ਬੱਚੇ ਦੇ ਦਈਦੀ ਜੀ।
ਅੱਛਾ।
ਹਾਂਜੀ।
ਵੀ ਆਪ ਦੀ ਬਰੀਡਿੰਗ ਕਰਦੇ ਜਾਂ ਬਾਹਰੋਂ?
ਆਪ ਦੀ ਕਰਦੇ ਆ ਜੀ ਬੱਚੇ, ਮੰਨ ਲਓ ਕਿ ਚੰਗੀ ਕੁੱਤੀ ਦਾ ਬੱਚਾ ਚੱਕਦੇ ਆ ਅਸੀਂ।
ਓਕੇ।
ਹਾਂਜੀ, ਤੇ ਨਹੀਂ ਤਾਂ ਆਪਦੀ ਆਪਦੀ ਬਰੀਡਿੰਗ ਕਰਦੇ।
ਵੀ ਜਿਹੜੀ ਘਰ ਦੀ ਬਰੀਡਿੰਗ ਤੇ ਦਿੰਦੇ ਆ ਜੀ, ਜਾਂ ਜੇ ਤੁਹਾਨੂੰ ਪਤਾ ਵੀ ਵੀ ਇਹਦੀ ਮਾਂ ਪਿਓ ਦਾਦਾ ਦੀ ਜਿਹੜਾ ਪਤਾ ਵੀ ਉਸ ਉਹ ਬਲੱਡ ਲਾਈਨ ਦੀ ਹੈ ਨਾ, ਵੀ ਉਹਦਾ ਚੱਕ ਕੇ ਬੱਚਾ ਵੀ ਜੇ ਕੋਈ ਸੱਜਣ।
ਚੰਗਾ ਬੱਚਾ।
ਪਰ ਬਾਈ ਡੌਗ ਤਾਂ ਤੇਰਾ ਬਹੁਤ ਚੰਗਾ ਵੀ ਸ਼ੋਅ ਵਾਲਾ ਫਿਰ ਪੰਗਾ ਲੈਂਦੇ ਕਿਵੇਂ?
ਹਾਂਜੀ, ਸ਼ੋਅ ਵਾਸਤੇ ਲਿਆਂਦਾ ਸੀਗੀ ਜੀ।
ਅੱਛਾ, ਸ਼ੋਅ ਕਰਨ ਵਾਸਤੇ।
ਹਾਂਜੀ ਹਾਂਜੀ। ਇਹ ਇਹ ਵੀਰ ਲੱਕੀ ਨੇ ਦਵਾਇਆ ਸੀ ਆਪਾਂ ਨੂੰ ਜੀ।
ਅੱਛਾ ਅੱਛਾ ਅੱਛਾ।
ਤੇ ਵੀਰੇ ਲੱਕੀ ਦੇ ਸੱਟ ਲੱਗ ਗਈ ਸੀ ਬਾਂਹ ਤੇ ਤੇ ਟ੍ਰੇਨਿੰਗ ਫਿਰ ਇਹਨੂੰ ਬਾਈ ਗਗਨ ਨੇ, ਬਰਗਾੜੀ ਬਾਈ ਗਗਨ ਨੇ, ਹਾਂਜੀ।
ਜੀ। ਗਗਨ ਬਰਾਈ ਬਰਗਾੜੀ, ਹਾਂ, ਸਾਡਾ ਮਿੱਤਰ ਆ ਬਾਈ ਬਹੁਤ।
ਉਹਨਾਂ ਨੇ ਇਹਨੂੰ ਟ੍ਰੇਨਿੰਗ ਦਿੱਤੀ।
ਅੱਛਾ ਅੱਛਾ।
ਤੇ ਪੰਜ ਛੇ ਸ਼ੋਅ ਲੜਿਆ ਜੀ ਇਹ।
ਅੱਛਾ।
ਹਾਂਜੀ, ਲੁਧਿਆਣੇ ਐਸਸੀ ਵਨ ਲੱਗਿਆ ਜੀ।
ਐਸਸੀ ਵਨ ਲੱਗਿਆ ਇਹ?
ਹਾਂਜੀ, ਪਹਿਲਾਂ ਵੀਪੀ ਵਨ ਲੱਗਿਆ ਸੀ ਆਪਣੇ ਇੱਥੇ ਨਿਹਾਲ ਸਿੰਘ ਵਾਲੇ ਲੁਹਾਰੇ ਲੱਗਿਆ ਜੀ।
ਅੱਛਾ ਜੀ।
ਤੇ ਅਸੀਂ ਪੰਜ ਛੇ ਸੌ ਜਿੱਤੇ।
ਜਿਹੜੇ ਸ਼ੋਅ ਚ ਗਿਆ ਕੋਹ ਨਾ ਕੋ ਲੱਗਿਆ ਹੀ ਆ।
ਹਾਂਜੀ, ਲੱਗਿਆ ਹੀ।
ਜਿੰਨੇ ਸ਼ੋਅ ਕੀਤੇ ਆਪਾਂ ਹਨਾ।
ਹਾਂਜੀ, ਲੱਗਿਆ ਜੀ। ਹਾਂਜੀ, ਟਰਾਫੀ ਲੈ ਕੇ ਮੁੜਿਆ ਜੀ ਇਹ।
ਟਰਾਫੀ ਲੈ ਕੇ ਮੁੜਿਆ, ਬਹੁਤ ਵੱਡੀ ਗੱਲ ਹੈ ਕਿ ਨਹੀਂ ਹਨਾ ਬਾਈ? ਠੀਕ ਹੈ ਕਿ ਨਹੀਂ? ਤੇ ਬਾਈ ਗਗਨ, ਅੱਛਾ, ਤੇ ਜਿਹੜੀ ਤੁਹਾਨੂੰ ਇਹ ਲੱਗੀ ਬਈ ਇਹ ਸ਼ੋਅ ਕਰਨ ਵਾਲੀ ਇਹ ਕਿੱਥੋਂ ਫਿਰ ਚੇਤਨਾ ਲੱਗੀ ਬਾਈ ਇਹ?
ਬਸ ਐਂ ਦੇਖ ਕੇ ਹੀ।
ਅੱਛਾ ਵੀ।
ਆਪਾਂ ਮੰਨ ਲਾ YouTube ਤੇ ਵੇਂਦੇ ਰੀਲਾਂ ਵੇਂਦੇ ਸੀਗੇ ਜੀ।
ਅੱਛਾ ਅੱਛਾ। ਨਹੀਂ, ਕਾਫੀ ਸੱਜਣਾ ਵੀ ਲਿਆ ਕੇ ਘਰੇ ਡੌਗ ਉਦਾਂ ਰੱਖ ਲੈਂਦੇ ਆ ਨਾ ਵੀ ਚੱਲ ਵੀ ਸ਼ੋਅ ਕਰਨ ਦਾ ਵੀ ਜਿਗਰਾ ਬਈ, ਸ਼ੋਅ ਕਰਨਾ ਜਿਹੜਾ ਜਰਮਨ ਸ਼ੈਫਰਡ ਆ ਸਭ ਤੋਂ ਔਖਾ ਏ।
ਹਾਂਜੀ। ਹਾਂਜੀ, ਹਾਂਜੀ। ਇਹ ਬਾਈ ਜੀ ਆਪਾਂ ਦੋ ਕੁ ਮਹੀਨੇ ਦਾ ਬੱਚਾ ਡੇਢ ਲੱਖ ਰੁਪਇਆ ਲੈ ਕੇ ਆਂਦਾ ਸੀਗਾ।
ਅੱਛਾ।
ਸ਼ੋਅ ਕਰਨ ਦੀ ਖਾਤਰ ਹੀ ਲੈ ਕੇ ਆਂਦਾ ਸੀ।
ਅੱਛਾ ਅੱਛਾ ਅੱਛਾ।
ਹਾਂਜੀ।
ਬਾਈ ਨੇ ਬਾਈ ਪਾਂਡੀ ਪੈਸਿਆਂ ਦੀ ਲਾਤੀ ਇੱਥੇ ਹੈ, ਸਿਰਾ ਹੀ ਕਰਾਤਾ।
ਹਾਂਜੀ।
ਤੇ ਬਾਈ ਜਿਹੜਾ ਜਿਵੇਂ ਕਹਿੰਦਾ ਵੀ ਤੁਸੀਂ ਸ਼ੋਅ ਕਰਨ ਵਾਸਤੇ ਬਾਈ ਇੱਕ ਤਾਂ ਜਿੱਦਾਂ ਉਦਾਂ ਵੀ ਇਹ ਠਰਕੀ ਹੈ ਸ਼ੋਅ ਵਾਲੀ, ਜਦੋਂ ਜਾਣੇ ਕਿੰਨੇ ਜਾਣੇ ਜਾਂਦੇ ਨੇ ਫਿਰ ਸ਼ੋਅ ਕਰਨ?
ਪੰਜ ਛੇ ਜਣੇ ਤਾਂ ਜਾਂਦੇ ਹੀ ਆ ਜੀ।
ਇਹ ਹੁਣ ਸਾਰੇ ਬੰਦੇ ਸਮਝੇ ਵੀ ਇਹ ਸ਼ੌਂਕ ਆ ਬਈ ਉੱਥੇ ਫਿਰ ਮਿਲਦਾ ਨਾਮ ਨੂੰ ਫਿਰ?
ਹਾਂਜੀ। ਹਾਂਜੀ, ਬਸ ਕੱਪ ਤੇ ਚਾਅ ਹੁੰਦਾ ਸਾਨੂੰ ਤਾਂ ਜੀ।
ਬਸ ਕੱਪ ਹੀ ਮਿਲਦਾ ਏ।
ਹਾਂਜੀ, ਚਾਰ ਪੰਜ ਪੰਜ ਫੁੱਟਾ ਕੱਪ ਏਡਾ ਮਿਲ ਜਾਂਦਾ ਜੀ।
ਓਕੇ, ਤੇ ਦਸ ਪੰਦਰਾਂ ਹਜ਼ਾਰ ਰੁਪਏ ਖਰਚੇ ਹੋਣੇ ਆ।
ਖਰਚਾ ਤਾਂ ਹੋ ਹੀ ਜਾਂਦਾ ਜੀ, ਤੁਹਾਨੂੰ ਪਤਾ ਹੀ ਹੈ।
ਹੈਂ ਸੱਜਣੋ, ਇਹ ਠਰਕ ਆ, ਇਹ ਪੰਜਾਬੀ ਆ ਜਿਹੜੇ ਸ਼ੌਂਕ ਆ ਨਾ, ਮੈਂ ਸ਼ੌਂਕ ਬਾਰੇ ਅਕਸਰ ਗੱਲਾਂ ਕਰਦਾ ਹੁੰਦਾ, ਸ਼ੌਂਕ ਬੰਦੇ ਦੀ ਉਮਰ ਵਧਾ ਦਿੰਦੇ ਆ ਤੇ ਪੰਜਾਬੀ ਆ ਨਾ ਜਿਹੜੇ ਸਾਡੇ ਵੱਡੇ ਦੇ ਵਾਲੇ ਆ ਤੇ ਸ਼ੌਂਕ ਤੇ ਫਿਰ ਆਏ ਤੇ ਉੱਤੇ ਫਿਰ ਪੈਸੇ ਦਾ ਖਰਚਾ ਦੇਖੋ ਕਿੰਨਾ ਹੁੰਦਾ, ਪਾਲਣ ਤੇ ਵੀ ਬਹੁਤ ਖਰਚਾ ਹੁੰਦਾ ਹੈ।
ਹਾਂਜੀ।
ਵੀ ਸੱਜਣੋ ਦੱਸਿਓ ਤੁਹਾਨੂੰ ਵੀ ਬਾਈ ਦਾ ਡੌਗ ਕਿੱਦਾਂ ਲੱਗਿਆ ਤੇ ਬਾਈ ਦੀ ਬਰੀਡਿੰਗ ਕਿੱਦਾਂ ਲੱਗਦੀ ਹੈ ਬਾਈ ਤੁਹਾਨੂੰ। ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ ਉਹ ਵੀ ਬਾਈ ਅਹ ਬਾਈ ਨਾਲ ਕਰ ਲਿਓ। ਬਾਈ ਆਪਣਾ ਪਿੰਡ ਕਿੱਥੇ ਕੁ ਪੈ ਜਾਂਦਾ ਏ?
ਆਪਣਾ ਜੀ ਇਹ ਬਰਗਾੜੀ ਦੇ ਨਾਲ ਹੈ ਜੀ, ਗੰਦਾਰਾ ਪਿੰਡ।
ਬਰਗਾੜੀ ਦੇ ਨਾਲ।
ਹਾਂਜੀ।
ਜੀ ਜੀ। ਇਹ ਕ- ਕਿਹੜਾ ਰੋਡ ਲੱਗਦਾ ਬਈ, ਕਿੱਥੋਂ ਜਿਹੜਾ ਇਹ?
ਇਹ ਆਪਣਾ ਜੀ ਕੋਟਕਪੂਰੇ ਤੋਂ ਬਠਿੰਡਾ ਰੋਡ ਹੈ ਜੀ।
ਕੋਟਕਪੂਰੇ ਤੋਂ ਬਠਿੰਡਾ ਰੋਡ, ਉਸੇ ਰੋਡ ਦੇ ਉੱਪਰ ਬਾਈ ਦਾ ਪਿੰਡ ਆ ਅਹ ਗਦਾਰਾ। ਜੇ ਕਿਸੇ ਸੱਜਣ ਨੇ ਵੀ ਬੱਚਾ ਲੈਣਾ ਹੈ, ਚੰਗਾ ਬੱਚਾ ਲੈਣਾ ਹੈ ਜਾਂ ਮੀਟਿੰਗ ਲੈਣੀ ਹੈ ਕੁੱਤੇ ਦੀ, ਤੇ ਬਾਈ ਨਾਲ ਕਰਿਓ ਕੰਟੈਕਟ ਤੇ ਵੀਡੀਓ ਦੱਸਿਓ ਸਾਨੂੰ ਕਿੱਦਾਂ ਲੱਗੀ। ਧੰਨਵਾਦ, ਜਿਉਂਦੇ ਬਸ।